ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਆ ਤੇ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ, ਸਮਝ ਲਓ, ਕਿਉਂਕਿ ਰੁਝਾਨ ਹਾਲ ਤੱਕ ਜੋ ਆਏ ਨੇ, ਸੱਤਰ ਦੇ ਵਿੱਚੋਂ ਸੰਤਾਲੀ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅੱਗੇ ਨੇ ਤੇ ਤੇਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੱਗੇ ਨੇ। ਇਸ ਦਾ ਪ੍ਰਭਾਵ Punjab 'ਚ ਕੀ ਪਏਗਾ ਤੇ Punjab ਦੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਕਿੰਨੇ ਖੁਸ਼ ਹੈ, ਇਸ ਲਈ ਗੱਲਬਾਤ ਵੀ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਜਲੰਧਰ ਦੇ ਜਨਰਲ ਸੈਕਟਰੀ ਅਸ਼ੋਕ ਸਰੀਨ ਹਿੱਕੀ ਜੀ ਨਾਲ। ਹਿੱਕੀ ਜੀ, ਸਭ ਤੋਂ ਪਹਿਲਾਂ ਦੱਸੋ, ਜਿਹੜੀ ਜਿੱਤ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਰੰਗਪੁਰੀ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਵਾਇਸ ਆਫ Punjab ਦੇ ਸਾਰੇ ਸਰੋਤਿਆਂ ਦਾ ਧੰਨਵਾਦ, ਤੁਸੀਂ ਅੱਜ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ। ਅੱਜ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੇ ਝੂਠ ਦੇ ਉੱਤੇ ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਵਿਸ਼ਵਾਸ ਦੀ, ਵਿਕਾਸ ਦੀ ਜਿੱਤ ਹੋਈ ਹੈ ਔਰ ਇਹ ਜਿਹੜੀ ਜਿੱਤ ਹੈ, ਇਹ ਸਾਬਤ ਕਰਦੀ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਝੂਠ ਨੂੰ ਨਕਾਰਿਆ, ਭਾਰਤੀ ਜਨਤਾ ਪਾਰਟੀ ਦੇ ਵਿਕਾਸ ਨੂੰ ਔਰ ਵਿਸ਼ਵਾਸ ਨੂੰ ਸਵੀਕਾਰ ਕਰਦੇ ਹੋਏ ਦੂਸਰੇ ਸੂਬਿਆਂ 'ਚ ਜਿਸ ਤਰ੍ਹਾਂ ਤਰੱਕੀ ਹੋ ਰਹੀ ਹੈ, ਦਿੱਲੀ ਦੀ ਤਰੱਕੀ ਦੇ ਰਾਹ ਖੋਲ੍ਹਣ ਦੀ ਅੱਜ ਜਿਹੜੀ ਚਾਬੀ ਹੈ, ਉਹ ਭਾਰਤੀ ਜਨਤਾ ਪਾਰਟੀ ਨੇ ਦਿੱਤੀ ਹੈ।
ਆਮ ਆਦਮੀ ਪਾਰਟੀ ਦੇ ਜਿਹੜੇ ਜਿੰਨੇ ਵੀ ਵੱਡੇ ਨੇਤਾ ਨੇ ਆਪਣੀ ਸੀਟ ਨਹੀਂ ਬਚਾ ਸਕੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਰਾਵਣ ਵੀ ਜਿਹੜਾ ਸੀਗਾ, ਉਹ ਭਗਵਾਨ ਰਾਮ ਕੋ ਨੂੰ ਕੁਝ ਦਿਨ ਪਰੇਸ਼ਾਨ ਕੀਤਾ ਉਹਨੇ ਔਰ ਇਸੇ ਤਰ੍ਹਾਂ ਅਸੀਂ ਮਨੁੱਖੀ ਜੀਵਨ ਹੈ, ਕੁਝ ਝੂਠ ਕੁਝ ਸਮੇਂ ਦੇ ਲਈ ਵੱਧ ਜਾਂਦਾ ਹੈ, ਪਾਪ ਦਾ ਘੜਾ ਭਰ ਕੇ ਫਟਦਾ ਹੈ। ਇਹ ਪਾਪ ਦਾ ਘੜਾ ਜਿਹੜਾ ਹੈ ਭਰ ਕੇ ਫਟਿਆ ਹੈ ਔਰ ਕੇਜਰੀਵਾਲ ਜੀ ਦੇ ਸਾਹਮਣੇ ਪ੍ਰਵੇਸ਼ ਵਰਮਾ ਜੀ ਸਾਡੇ ਨੌਜਵਾਨ ਆਗੂ ਖੜੇ ਹੋਏ ਸੀ। ਉਹਨਾਂ ਨੇ ਮੰਚ ਦੇ ਉੱਤੋਂ ਕਿਹਾ ਕਿ ਇਸ ਵਾਰ ਵੋਟ ਪਾਉਣੀ ਹੈ, ਜੇਕਰ ਅਰਵਿੰਦ ਕੇਜਰੀਵਾਲ ਜੀ ਨੇ ਚੌਵੀ ਘੰਟੇ ਤੁਹਾਡੇ ਘਰ ਪਾਣੀ ਪਹੁੰਚਾਇਆ ਤਾਂ ਅਰਵਿੰਦ ਕੇਜਰੀਵਾਲ ਨੂੰ ਵੋਟ ਪਾਇਓ, ਜੇਕਰ ਅਰਵਿੰਦ ਕੇਜਰੀਵਾਲ ਨੇ ਚੌਵੀ ਘੰਟੇ ਬਿਜਲੀ ਤੁਹਾਡੇ ਘਰ ਪਹੁੰਚਾਈ ਹੈ ਤੇ ਅਰਵਿੰਦ ਕੇਜਰੀਵਾਲ ਨੂੰ ਵੋਟ ਪਾਇਓ, ਜੇ ਤੁਹਾਡੇ ਇਲਾਕੇ 'ਚ ਸੜਕਾਂ ਬਣਾਈਆਂ ਤੇ ਅਰਵਿੰਦ ਕੇਜਰੀਵਾਲ ਨੂੰ ਵੋਟ ਪਾਇਓ, ਜੇਕਰ ਤੁਹਾਡਾ ਸੀਵਰੇਜ ਸਿਸਟਮ ਠੀਕ ਕੀਤਾ ਕੇਜਰੀਵਾਲ ਨੂੰ ਵੋਟਾਂ ਪਾਇਓ, ਜੇ ਤੁਹਾਡੇ ਇਲਾਕੇ 'ਚ ਮੁਹੱਲਾ ਕਲੀਨਿਕ ਬਣਾਇਆ ਔਰ ਲੋਕਾਂ ਦਾ ਇਲਾਜ ਹੋ ਰਿਹਾ ਤਾਂ ਕੇਜਰੀਵਾਲ ਨੂੰ ਵੋਟਾਂ ਪਾਇਓ, ਜੇਕਰ ਤੁਹਾਡੇ ਇਲਾਕੇ 'ਚ ਕੋਈ ਨਵਾਂ ਸਕੂਲ ਖੋਲ੍ਹ ਕੇ ਵਧੀਆ ਜਿਹੜਾ ਸਕੂਲ ਜਿਹਦੀ ਇਹ ਦੁਹਾਈ ਦਿੰਦੇ ਆ ਐਜੂਕੇਸ਼ਨ ਮਾਡਲ ਦੀ, ਜੇ ਉਹ ਜਿਹਾ ਕੰਮ ਕੀਤਾ, ਤੁਹਾਡੇ ਬੱਚੇ ਫ੍ਰੀ ਪੜ੍ਹ ਰਹੇ ਤੇ ਕੇਜਰੀਵਾਲ ਨੂੰ ਵੋਟਾਂ ਪਾਇਓ, ਮੈਨੂੰ ਨਾ ਪਾਇਓ। ਤੇ ਲੋਕਾਂ ਨੇ ਸਮਝੇ, ਲੋਕਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਐਨਾਲਿਸਿਸ ਕੀਤਾ ਤੇ ਕੱਲੀ ਨਵੀਂ ਦਿੱਲੀ 'ਚ ਨਹੀਂ, ਪੂਰੀ ਦਿੱਲੀ 'ਚ ਲੋਕਾਂ ਨੇ ਕੇਜਰੀਵਾਲ ਦੇ ਖਿਲਾਫ ਵੋਟਾਂ ਪਾਈਆਂ।
ਜੀ ਮਨੀਸ਼ ਸਿਸੋਦੀਆ ਵੀ ਆਪਣੀ ਸੀਟ ਨਹੀਂ ਬਚਾ ਸਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮਨੀਸ਼ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਹਮੇਸ਼ਾ ਦੁਹਾਈ ਦਿੰਦੇ ਸੀ, ਹਮਾਰਾ ਐਜੂਕੇਸ਼ਨ ਮਾਡਲ ਬਹੁਤ ਅੱਛਾ ਹੈ, ਹਮਨੇ ਸਿੱਖਿਆ ਕੀ ਕ੍ਰਾਂਤੀ ਲਾ ਦੀ। ਅੱਜ ਮੈਂ ਉਹਨਾਂ ਦੀ ਧੰਨਵਾਦ ਕਰਦਾ ਹਾਂ ਮਨੀਸ਼ ਸਿਸੋਦੀਆ ਜੀ ਦਾ, ਉਹਨਾਂ ਨੇ ਕ੍ਰਾਂਤੀ ਲਿਆਂਦੀ, ਸਿੱਖਿਆ ਵਾਕਈ ਲੋਕਾਂ ਨੂੰ ਸਹੀ ਸਿੱਖਿਆ ਦਿੱਤੀ ਕਿ ਸੱਚੇ ਕੌਣ ਹੈ ਤੇ ਝੂਠੇ ਕੌਣ ਹੈ।
ਜੀ
ਦਿੱਲੀ ਦੀ ਤਰੱਕੀ ਕਿਹਨਾਂ ਕੋਲ ਹੈ ਤੇ ਦਿੱਲੀ ਦੇ ਲੋਕਾਂ ਨੂੰ ਲੁੱਟਣ ਦਾ ਕੰਮ। ਅੱਜ ਉਹਨਾਂ ਸ਼ਿਕਸ਼ਿਤ ਲੋਕਾਂ ਨੇ ਉਹਨੇ ਉਹ ਜਿਹੜੀ ਕ੍ਰਾਂਤੀ ਜਿਹੜੀ ਇਹਨਾਂ ਨੇ ਲਿਆਂਦੀ ਸੀ, ਉਹ ਝੂਠ ਤੇ ਸੱਚ ਦੇ ਵਿੱਚ ਬਦਲ ਗਈ। ਜਿਹੜੇ ਝੂਠੇ ਸੀ ਉਹਨਾਂ ਨੂੰ ਦਿੱਲੀ ਨੇ ਦੀ ਜਨਤਾ ਨੇ ਨਕਾਰਤਾ, ਸਿਸੋਦੀਆ ਜੀ ਨੂੰ ਨਕਾਰਤਾ, ਸੱਚਿਆਂ ਨੂੰ ਸਵੀਕਾਰ ਕੀਤਾ ਔਰ ਵਿਸ਼ਵਾਸ ਕੀਤਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਦਿੱਲੀ ਦੇ ਬੂਥ ਦੇ ਕਾਰਜਕਰਤਾਵਾਂ ਤੋਂ ਲੈ ਕੇ ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਜੀ, ਅਮਿਤ ਸ਼ਾਹ ਜੀ, ਮੋਦੀ ਜੀ, ਹੋਰ ਸਾਰੇ ਕਾਰਜਕਰਤਾ, ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਦਿੱਲੀ ਦੀ ਜਨਤਾ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਹਾਡੀ ਅਮਾਨਤ 'ਚ ਖਿਆਨਤ ਨਹੀਂ ਹੋਏਗੀ। ਹੁਣ ਦਿੱਲੀ ਦੇ ਵਿੱਚ ਤੁਹਾਨੂੰ ਇਹੋ ਜਿਹਾ ਝੂਠ ਬੋਲਣ ਵਾਲਾ ਨਜ਼ਰ ਨਹੀਂ ਆਏਗਾ, ਜਿਵੇਂ ਯੂਪੀ ਬਿਹਾਰ ਯੂਪੀ ਬਿਹਾਰ, ਗੋਆ, ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ, ਹਰਿਆਣੇ 'ਚ ਤਰੱਕੀ ਹੋ ਰਹੀ ਹੈ, ਉਵੇਂ ਦਿੱਲੀ ਦੀ ਤਰੱਕੀ ਹੋਏਗੀ। ਕਿਉਂਕਿ ਇਹਨਾਂ ਨੇ ਕੀ ਕਿਹਾ? ਹਰਿਆਣੇ ਕੇ ਲੋਕ ਜ਼ਹਿਰ ਡਾਲ ਕੇ ਵੇਚ ਰਹੇ ਹੈ, ਯੂਪੀ ਬਿਹਾਰ ਸੇ ਆਏ ਲੋਕ ਬਦਮਾਸ਼ੀ ਕਰ ਰਹੇ ਹੈ। ਉਹ ਦਿੱਲੀ ਜਿਹੜੀ ਹੈ, ਦਿੱਲੀ 'ਚ Punjabi ਵੀ ਰਹਿੰਦਾ ਹੈ, ਹਰਿਆਣਵੀ ਵੀ ਰਹਿੰਦਾ ਹੈ, ਹਿਮਾਚਲੀ ਵੀ ਰਹਿੰਦਾ ਹੈ, ਰਾਜਸਥਾਨੀ ਵੀ ਰਹਿੰਦਾ, ਯੂਪੀ ਵਾਲਾ ਵੀ ਰਹਿੰਦਾ, ਬਿਹਾਰ ਵਾਲਾ ਵੀ ਰਹਿੰਦਾ, ਬੰਗਾਲ ਵਾਲਾ ਵੀ ਰਹਿੰਦਾ ਤੇ ਤੁਸੀਂ ਸਾਰਿਆਂ ਨੂੰ ਮਤਲਬ ਇਹੋ ਜਿਹਾ, ਇਹ ਮੈਂ ਸਮਝਦਾ ਉਹਨਾਂ ਦੇ ਅਹਿਮ ਦੀ ਹਾਰ ਹੋਈ।
ਜੀ।
ਇਹ ਜਿਹੜਾ ਉਹਨਾਂ ਦਾ ਗਰੂਰ ਸੀ, ਉਹ ਗਰੂਰ ਤੋੜਿਆ ਦਿੱਲੀ ਦੀ ਜਨਤਾ ਨੇ। ਉਹਦੇ ਲਈ ਦਿੱਲੀ ਦੀ ਜਨਤਾ ਨੂੰ ਅੱਜ ਫਕਰ ਹੋ ਰਿਹਾ। ਹੁਣ ਹੁਣ ਦਿੱਲੀ ਦੀ ਜਨਤਾ ਫਕਰ ਕਰੇਗੀ ਔਰ ਦਿੱਲੀ ਦੀ ਜਨਤਾ ਦੀ ਤਰੱਕੀ ਦੀ ਫਿਕਰ ਜਿਹੜੀ ਹੈ ਉਹ ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਕਰਨਗੇ।
ਤੁਸੀਂ ਵੀ ਬਹੁਤ ਖੁਸ਼ ਹੋ, ਭਾਰਤੀ ਜਨਤਾ ਪਾਰਟੀ ਬਹੁਤ ਖੁਸ਼ ਹੈ, ਖੁਸ਼ੀ ਦੋ ਹਜ਼ਾਰ ਸਤਾਈ ਦੀ ਹੈ।
ਮੈਂ ਕਿਹਾ ਜੀ, ਅੱਜ ਜਿਹੜੀ ਸ਼ੁਰੂਆਤ ਹੋਈ ਹੈ ਰੰਗਪੁਰੀ ਜੀ, ਮੈਂ ਤਾਂ ਬਚਪਨ ਤੋਂ ਅੱਜ ਮੈਂ ਇੱਥੇ ਤੱਕ ਪਹੁੰਚਿਆ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਪਹੁੰਚਿਆ।
ਜੀ
ਅੱਜ ਇਹ ਜਿਹੜੀ ਦਿੱਲੀ 'ਚ ਸ਼ੁਰੂਆਤ ਹੋਈ ਹੈ ਨਾ, ਇਹ ਝੂਠ ਨੂੰ ਨਕਾਰਨਾ ਸ਼ੁਰੂ ਕੀਤਾ।
ਜੀ ਜੀ
ਇਹ ਦਿੱਲੀ ਦਾ ਝੂਠਾ ਮਾਡਲ ਲਿਆ ਕੇ Punjab 'ਚ ਗੁੰਮਰਾਹ ਕਰ ਗਏ ਸੀ ਲੋਕਾਂ ਨੂੰ, ਬਾਨਵੇਂ ਸੀਟਾਂ ਲੈ ਗਏ।
ਜੀ
ਤੇ ਹੁਣ ਜਿਹੜਾ ਉਹ ਮਾਡਲ ਸੀਗਾ, ਇਹ Punjab ਵਾਲਾ ਮਾਡਲ ਦਿੱਲੀ ਲੈ ਕੇ ਗਏ, Punjab ਵਾਲਾ ਦਿੱਲੀ 'ਚ ਉੱਡ ਗਿਆ ਤੇ ਦਿੱਲੀ ਵੀ ਉੱਡ ਗਈ। ਇਹ ਹੁਣ Punjab ਵਾਲਿਆਂ ਨੇ Punjab 'ਚ Punjab ਉਡਾਉਣਾ। ਔਰ ਤੁਸੀਂ ਇਹ ਗੱਲ ਯਕੀਨ ਜਾਣ ਕੇ ਮੰਨਿਓ, ਅੱਜ ਅੱਠ ਫਰਵਰੀ ਦੋ ਹਜ਼ਾਰ ਪੱਚੀ ਹੈ ਤੇ ਦੋ ਹਜ਼ਾਰ ਸਤਾਈ ਜਦੋਂ ਅੱਠ ਫਰਵਰੀ ਆਏਗੀ, Punjab 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਏਗੀ।
ਜੀ,
ਔਰ ਲੋਕਾਂ ਨੂੰ ਅੱਜ Punjab 'ਚ ਵਿਸ਼ਵਾਸ, ਵਿਕਾਸ ਜਿਹੜਾ ਨਜ਼ਰ ਆ ਰਿਹਾ ਹੈ, ਉਹ ਭਾਰਤੀ ਜਨਤਾ ਪਾਰਟੀ 'ਚ ਆ ਰਿਹਾ। ਲੋਕ ਇਹ ਕਹਿ ਰਹੇ ਆ ਹਰਿਆਣਾ ਤਰੱਕੀ ਕਰ ਸਕਦਾ, ਰਾਜਸਥਾਨ ਤਰੱਕੀ ਕਰ ਸਕਦਾ, ਰਾਜ ਮੱਧ ਪ੍ਰਦੇਸ਼ ਤਰੱਕੀ ਕਰ ਸਕਦਾ, ਗੋਆ ਕਰ ਰਿਹਾ, ਗੁਜਰਾਤ ਕਰ ਰਿਹਾ, ਤੇ ਸਾਡਾ Punjab ਕਿਉਂ ਨਹੀਂ? ਅੱਜ Punjab ਦੇ ਅੰਦਰ ਦੁਕਾਨਦਾਰ, ਵਪਾਰੀ, ਸਰਕਾਰੀ ਕਰਮਚਾਰੀ, ਮਹਿਲਾਵਾਂ ਪਰੇਸ਼ਾਨ ਹੈ, ਨਸ਼ਾ ਗਲੀਓ ਗਲੀ ਵਿਕ ਰਿਹਾ। ਮੈਂ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ ਚਾਹਣਾ ਹੈ, ਯੂਪੀ ਦੇ ਅੰਦਰ ਨਾ ਤੇ ਬਿਹਾਰ ਦੇ ਅੰਦਰ ਨੇਤਾ ਕਿਹਾ ਕਰਦੇ ਕਰਦੇ ਸੀ ਕਿ ਇੱਥੇ ਗੁੰਡਾਗਰਦੀ ਨਹੀਂ ਜਾ ਸਕਦੀ, ਤੇ ਜਦੋਂ ਭਾਰਤੀ ਜਨਤਾ ਪਾਰਟੀ ਯੋਗੀ ਆਦਿੱਤਿਆਨਾਥ ਜੀ ਦੀ ਯੂਪੀ 'ਚ ਸਰਕਾਰ ਆਈ ਜਾਂ ਬਿਹਾਰ 'ਚ ਸਾਡੀ ਗਠਬੰਧਨ ਦੀ ਸਰਕਾਰ ਆਈ, ਅੱਜ ਯੂਪੀ 'ਚੋਂ ਗੁੰਡੇ ਛੱਡ ਕੇ ਭੱਜ ਗਏ।
ਜੀ ਜੀ ਜੀ।
ਤੇ Punjab 'ਚ ਵੀ ਅੱਜ ਇਹੋ ਜਿਹੀ ਸਰਕਾਰ ਦੀ ਲੋੜ ਹੈ, ਜਿਹੜੀਆਂ ਐਕਸਟਰਾ ਫਰੌਤੀ ਦੀਆਂ ਕਾਲਾਂ ਆਉਂਦੀਆਂ, ਗੁੰਡਾਗਰਦੀ, ਰੋਜ਼ ਗੋਲੀਬਾਰੀ ਹੋ ਰਹੀ, ਨਸ਼ਾਖੋਰ ਜਿਹੜੇ ਹੈ, ਤਸਕਰ ਜਿਹੜੇ ਹੈ, ਉਹ ਨੌਜਵਾਨਾਂ ਨੂੰ ਵੇਚ ਰਹੇ, ਮਾਰ ਰਹੇ ਆ, ਕਤਲੋਗਾਰਤ ਕਰ ਰਹੇ ਨਸ਼ੇ ਦੇ ਨਾਲ।
ਜੀ
ਇਹ ਜਿਹੜਾ ਨਸ਼ੀਲਾ ਅੱਤਵਾਦ ਹੈ Punjab ਦਾ, ਉਹਨੂੰ ਭਾਜਪਾ ਖਤਮ ਕਰੇਗੀ। ਔਰ ਜਿੱਦਣ ਭਾਜਪਾ ਦੀ ਸਰਕਾਰ ਆ ਗਈ, ਚੌਵੀ ਘੰਟਿਆਂ 'ਚ ਜਿੱਦਾਂ ਗੁੰਡੇ ਯੂਪੀ ਛੱਡ ਕੇ ਭੱਜੇ ਸੀ, ਉਦਾਂ ਹੀ Punjab 'ਚੋਂ ਗੈਂਗਸਟਰ, ਨਸ਼ਾ ਤਸਕਰ, ਅਪਰਾਧਿਕ ਛਵੀ ਵਾਲੇ ਲੋਕ Punjab ਛੱਡ ਕੇ ਭੱਜਣਗੇ।
ਅੱਛਾ, ਇੱਕ ਗੱਲ ਇਹ ਵੀ ਕਹੀ ਜਾਂਦੀ ਕਿ ਜਦੋਂ ਚੋਣਾਂ ਹੋ ਰਹੀਆਂ ਸੀ ਉਦੋਂ ਨਤੀਜੇ ਆਉਣ ਦੇ ਇਹ ਜਾ ਰਿਹਾ ਸੀ ਕਿ ਜੇ ਅਰਵਿੰਦ ਕੇਜਰੀਵਾਲ ਹਾਰਦੇ ਜਾਂ ਦਿੱਲੀ ਉਹ ਤੋਂ ਹਾਰਦਾ ਤੇ Punjab ਤੇ ਉਹਦਾ ਪ੍ਰਭਾਵ ਪਏਗਾ, ਇੱਥੋਂ ਤੱਕ ਕਿ Punjab ਦੇ ਮੁੱਖ ਮੰਤਰੀ ਨੂੰ ਵੀ ਬਦਲਿਆ ਜਾ ਸਕਦਾ, ਇਹ ਗੱਲ ਵੀ ਕਹੀ ਜਾਂਦੀ।
ਦੇਖੋ, ਪ੍ਰਭਾਵ ਤਾਂ ਕੇਜਰੀਵਾਲ ਜੀ ਦਾ ਹੀ ਸੀਗਾ।
ਜੀ
ਭਗਵੰਤ ਮਾਨ ਜੀ ਵਿਚਾਰੇ ਕੋਲ ਨੇ, ਉਹਨਾਂ ਦੇ ਪੋਲੀਟੀਕਲ ਐਡਵਾਈਜ਼ਰ ਸਾਰੇ ਦਿੱਲੀ ਦੇ ਲੋਕ ਬੈਠੇ ਆ। ਤੁਸੀਂ ਦਿੱਲੀ ਦਾ Punjab ਭਵਨ ਦੇਖੋ, ਤੁਸੀਂ ਚੰਡੀਗੜ੍ਹ ਦਾ Punjab ਭਵਨ ਦੇਖੋ, ਦਿੱਲੀ ਦੇ ਆਏ ਲੋਕ ਬੈਠੇ।
ਜੀ
ਮਿਨਿਸਟਰ ਤਾਂ ਅੱਜ ਰੰਗਪੁਰੀ ਜੀ ਤੁਸੀਂ ਇਕੱਲੇ ਜਾ ਕੇ ਆਫ ਆਫ the record ਕੱਲੇ ਕਮਰੇ 'ਚ ਕਿਸੇ ਐਮਐਲਏ ਨੂੰ ਜਾ ਕੇ ਪੁੱਛੋ, ਉਹ ਕਹਿੰਦੇ ਸਾਡਾ ਦਮ ਘੁੱਟ ਰਿਹਾ।
ਜੀ ਜੀ
ਬਾਕੀ ਰਹਿੰਦੀ ਖੁੰਦੀ ਸੱਚਾਈ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ Punjab ਨੂੰ ਦੱਸੀ ਆ। Punjab ਦੇ ਲੋਕ ਜਿਹੜੇ ਆ, ਇਹਨਾਂ ਨੂੰ ਬੇਅਦਬੀ, ਨਸ਼ਾ ਤਸਕਰੀ, ਗੁੰਡਾਗਰਦੀ, ਫਿਰੌਤੀਆਂ।
ਜੀ
ਅੱਜ Punjab ਦੇ ਕੋਈ ਪੰਜ ਕੰਮ ਭਗਵੰਤ ਮਾਨ ਜੀ ਦੱਸਣ, ਕੋਈ ਪੰਜ ਹਸਪਤਾਲ ਖੋਲ੍ਹੇ ਹੋਣ Punjab 'ਚ ਨਵੇਂ, ਪੰਜ ਸਕੂਲ ਖੋਲ੍ਹੇ ਹੋਣ Punjab, ਪੰਜ ਕਾਲਜ ਖੋਲ੍ਹੇ ਹੋਣ, ਕੋਈ ਪੰਜ ਯੂਨੀਵਰਸਿਟੀਆਂ ਖੋਲ੍ਹੀਆਂ ਹੋਣ, ਕੋਈ ਪੰਜ ਇਹੋ ਜਿਹੇ ਕੰਮ, ਪੰਜ ਸੜਕਾਂ ਵਧੀਆ ਕੱਢੀਆਂ ਹੋਣ। ਅੱਜ ਤੁਸੀਂ ਰੰਗਪੁਰੀ ਜੀ ਨਜ਼ਰ ਘੁਮਾਓ, ਜਲੰਧਰ ਦੇ ਆਸੇ-ਪਾਸੇ ਜੇ ਕੋਈ ਸੜਕਾਂ ਬਣੀਆਂ ਹੋਣ ਨਰਿੰਦਰ ਮੋਦੀ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਜੀ
ਸਾਡੇ ਇਹਨਾਂ ਕੋਲ ਤਾਂ ਲੋਕਾਂ ਨੇ ਇਹਨਾਂ ਨੂੰ ਇੱਥੋਂ ਤੱਕ ਨਕਾਰ ਦਿੱਤਾ, ਇਹਨਾਂ ਕੋਲ ਕਾਰਪੋਰੇਸ਼ਨਾਂ ਜਿਹੜੀਆਂ, ਜਲੰਧਰ ਦਾ ਮੇਅਰ ਕਿੱਦਾਂ ਬਣਿਆ, ਲੁਧਿਆਣੇ ਦਾ ਕਿੱਦਾਂ ਬਣਿਆ, ਅੰਮ੍ਰਿਤਸਰ ਦਾ ਕਿੱਦਾਂ ਬਣਿਆ। ਇਹ ਲੋਕ ਜਿਹੜੇ ਐ ਬਦਲ ਔਰ ਬਦਲਾਵ ਦੀ ਸੋਚ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਖੜੇ ਐ। ਸਮੇਂ ਆਉਣ ਤੇ ਜਿੱਦਾਂ ਦਿੱਲੀ ਦੀ ਜਨਤਾ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਸਿੱਖਿਆ ਕੀ ਕ੍ਰਾਂਤੀ, ਇਹ ਪੰਜਾਬੀਆਂ 'ਚ ਵੀ ਬੜੀ ਕ੍ਰਾਂਤੀ ਹੈ, ਪਰ ਸਮੇਂ ਆਉਣ ਤੇ ਇਹੋ ਜਿਹਾ ਜਵਾਬ ਦਿੰਦੇ ਆ ਕਿ ਪਤਾ ਲੱਗੇਗਾ ਇਹਦੀ ਕਮਰ ਦਿੱਲੀ 'ਚ ਟੁੱਟ ਗਈ ਹੈ, ਜਿਹੜੀ ਰਹਿੰਦੀ ਖੁੰਦੀ ਆਮ ਆਦਮੀ ਪਾਰਟੀ ਦੀ ਉਹ Punjab 'ਚ ਲੋਕ ਜਿਹੜੇ ਆ ਵੋਟਾਂ ਆਉਣ ਤੇ ਸੱਤਾ ਤੋਂ ਬਾਹਰ ਕਰਕੇ ਕਰਨਗੇ। ਭਗਵੰਤ ਮਾਨ ਜੀ ਦਾ ਜਿੱਥੋਂ ਤੱਕ ਸਵਾਲ ਹੈ, ਉਹ ਤਾਂ ਮੈਨੂੰ ਲੱਗਦਾ ਕਿ ਜ਼ਰੂਰ ਹੁਣ ਆਪਣਾ ਇਨਫਲੂਐਂਸ ਬਚਾਉਣ ਲਈ, ਕਿਉਂਕਿ ਸੱਤਰ ਗਨਮੈਨ ਦਿੱਲੀ 'ਚ ਸੀਗੇ, ਹੁਣ ਤਾਂ ਕੇਜਰੀਵਾਲ ਜੀ ਕੋਲ ਜਾਣੇ ਨਹੀਂ।
ਜੀ
ਸੱਤਰ ਗਨਮੈਨ ਰਾਘਵ ਚੱਢਾ ਜੀ ਕੋਲ ਸੀ, ਸੰਦੀਪ ਪਾਠਕ ਜੀ ਕੋਲ ਸੀ। ਇਹ ਮੈਂ Punjab ਦੇ ਅਧਿਕਾਰੀਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਹੈ ਕਿ ਉਨੀ ਕੁ ਪੁਸ਼ਤ ਪਨਾਹੀ ਕਰੋ ਜਿੰਨੀ ਕੁ ਸਹਾਰੀ ਜਾਵੇ। ਠੀਕ ਹੈ, ਸਰਕਾਰ ਹੈ, ਮਾਨ ਸਨਮਾਨ ਹੈ, ਦੂਸਰੇ ਸੂਬੇ ਦੇ ਪੂਰਵ ਮੁੱਖ ਮੰਤਰੀ ਦਾ ਵੀ ਸਨਮਾਨ ਰਹੇਗਾ, ਪਰ Punjab ਦੇ ਲੋਕਾਂ ਨੂੰ ਸੁਰੱਖਿਆ ਔਰ ਸੁਵਿਧਾ ਜਿਹੜੀ ਹੈ ਉਹ ਦਾਅ ਤੇ ਲਾ ਕੇ ਕਿਸੇ ਨੇਤਾ ਨੂੰ ਖੁਸ਼ ਕਰਨ ਲਈ, ਸਰਕਾਰ ਨੂੰ ਖੁਸ਼ ਕਰਨ ਲਈ ਕੋਈ ਇਹੋ ਜਿਹਾ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ Punjabi ਦੁਖੀ ਹੋਣ, Punjab ਦੇ ਸਰਕਾਰ ਦੇ ਉੱਤੇ, Punjab ਦੀ ਪ੍ਰਸ਼ਾਸਨ ਦੇ ਉੱਤੇ ਕੋਈ ਗੱਲ ਆਵੇ। ਕਿਉਂਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ, ਨੇਤਾ ਬਦਲਦੇ ਰਹਿੰਦੇ ਆ, ਐਡਮਿਨਿਸਟ੍ਰੇਸ਼ਨ ਉਹੀ ਰਹਿਣੀ ਹੈ। ਤੇ ਲੋਕਾਂ ਨੂੰ ਦਾ ਵਿਸ਼ਵਾਸ ਜਿਹੜਾ ਬਣਿਆ ਹੋਇਆ, ਉਹਨੂੰ ਨਾ ਟੁੱਟਣ ਦਿਓ।
ਜੀ
ਸਰਕਾਰਾਂ ਆਣੀਆਂ ਜਾਣੀਆਂ ਹੁੰਦੀਆਂ, ਜਿਹੜਾ ਸੱਚ ਬੋਲੇਗਾ ਉਹਨੇ ਆ ਜਾਣਾ, ਜਿਹੜਾ ਝੂਠ ਬੋਲੇਗਾ ਉਹਨੇ ਚਲੇ ਜਾਣਾ।
ਅੱਛਾ, ਇੱਕ ਆਖਰੀ ਸਵਾਲ ਦਾ ਜਵਾਬ ਦਿੰਦੇ ਜਾਓ। ਤੁਸੀਂ ਕਹਿ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਚ ਬਣੇਗੀ। ਹੁਣ ਤੱਕ ਦੇ ਜੇ ਨਤੀਜਿਆਂ ਨੂੰ ਦੇਖੇ, ਵੋਟ ਪ੍ਰਤੀਸ਼ਤ ਤਾਂ ਵਧਿਆ, ਲੇਕਿਨ ਸੀਟਾਂ ਉਨੀਆਂ ਨਹੀਂ ਮਿਲਦੀਆਂ ਜਿੰਨਾ ਕੁ ਹੁੰਦੀ ਹੈ। ਖਾਸ ਕਰਕੇ ਜੇ ਆਪਾਂ ਐਮਐਲਏ ਦੇ ਇਲੈਕਸ਼ਨ ਕਰਾਂਗੇ, ਉਹਨੂੰ ਲੈ ਕੇ ਕੀ ਸੋਚਦੇ?
ਦੇਖੋ, ਭਾਰਤੀ ਜਨਤਾ ਪਾਰਟੀ ਕਦੀ Punjab 'ਚ ਇਕੱਲੇ ਨਹੀਂ ਲੜੀ ਸੀਗੀ।
ਜੀ।
ਪੱਚੀ ਸਾਲਾਂ ਬਾਅਦ ਚੁਣਾਵ ਲੜੇ ਅਸੀਂ। ਦੋ ਹਜ਼ਾਰ ਬਾਈ ਦੇ ਵਿੱਚ ਸਾਡੀਆਂ ਜਲੰਧਰ ਸੈਂਟਰ ਦੀ ਸੀਟ ਲਾ ਲਓ, ਬਤਾਲੀ ਤਰਤਾਲੀ ਸੌ ਤੇ ਹਾਰੀ, ਵੈਸਟ ਦੀ ਸੀਟ ਛੇ ਹਜ਼ਾਰ ਤੇ ਹਾਰੀ, ਭੰਡਾਰੀ ਸਾਹਿਬ ਵਾਲੀ ਸਾਡੀ ਨਾਰਥ ਦੀ ਸੀਟ ਉਹ ਵੀ ਪੰਜ ਛੇ ਹਜ਼ਾਰ ਤੇ ਹਾਰੀ। ਲੋਕ ਚਾਹੁੰਦੇ ਆ ਸਾਡੀ ਦੋ ਹਜ਼ਾਰ ਚੌਵੀ ਚ ਆ ਜਾਓ, ਸਾਨੂੰ ਪੰਦਰਾਂ ਹਜ਼ਾਰ ਬਾਈ ਚ ਪਈ ਸੀ ਕੈਂਟ 'ਚ।
ਇਹ ਸ਼ਹਿਰ ਦੀ ਗੱਲ ਹੈ ਨਾ, ਪਿੰਡਾਂ ਦੇ?
ਮੈਂ ਸ਼ਹਿਰ, ਮੈਂ ਪਿੰਡਾਂ 'ਚ ਵੀ ਜਾ ਰਿਹਾ, ਉੱਥੇ ਆ ਰਿਹਾ।
ਜੀ
ਕੈਂਟ ਹਲਕਾ ਸਾਡਾ, ਉਹ ਪੇਂਡੂ ਹਲਕਾ ਵਿੱਚ ਉਹਦੇ ਪੰਦਰਾਂ ਹਜ਼ਾਰ ਕੁਛ ਨਹੀਂ ਜੀ, ਅੱਸੀ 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 ਮਤਲਬ ਬੂਥ ਜਿਹੜੇ ਆ ਦੋ ਸੌ ਦਸ ਚੋਂ ਅੱਸੀ ਤੋਂ ਪਚਾਨਵੇਂ ਬੂਥ ਜਿਹੜੇ ਆ ਉੱਥੇ ਆ ਸੱਠ ਪੰਜਾਹ ਪੰਜਾਹ ਪੰਚਾਇਤਾਂ ਪੈਂਦੀਆਂ ਉਹਦੇ 'ਚ, ਤੇ ਉੱਥੇ ਪੰਦਰਾਂ ਹਜ਼ਾਰ ਵੋਟ ਸੀ ਦੋ ਹਜ਼ਾਰ ਬਾਈ 'ਚ, ਚੌਵੀ 'ਚ ਤੀਹ ਹਜ਼ਾਰ ਹੋ ਗਈ।
ਕੁਛ ਹੈਗਾ। ਅੱਛਾ, ਕਾਫੀ ਹੱਦ ਤੱਕ ਹੈ ਨਾ ਜੀ। ਜੀ।
ਔਰ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿਣਾ ਹੈ ਕਿ ਜਿਹੜਾ ਹੁਣ ਅਗਲਾ ਸਮੇਂ ਆਉਣ ਵਾਲਾ, ਅੱਜ ਪਿੰਡਾਂ ਦੇ ਵਿੱਚ ਜਾ ਕੇ ਪੁੱਛੋ, ਪਿੰਡਾਂ 'ਚ ਜਿੱਥੇ ਬੀਜੇਪੀ ਦਾ ਝੰਡਾ ਡੰਡਾ ਨਹੀਂ ਹੁੰਦਾ, ਸਾਡੇ ਪੰਚ ਪੰਚ ਜਿੱਤੇ, ਸਰਪੰਚ ਜਿੱਤੇ। ਅੱਜ ਜਲੰਧਰ ਭੋਡੇ ਸਪਰਾਏ ਸਾਡੇ ਪੰਚ ਜਿੱਤੇ ਹੈ, ਜੰਡਿਆਲੇ ਸਾਡੇ ਪੰਚ ਜਿੱਤੇ ਹੈ, ਮੀਰੀ ਖੇੜੇ ਸਾਡੀ ਪੰਚਾਇਤ ਬਣੀ ਹੋਈ ਹੈ, ਇਹ ਸੁੰਨਰ ਖੁਰਦ 'ਚ ਸਾਡਾ ਪੰਚ ਜਿੱਤਿਆ, ਫੁੱਲੜੀਵਾਲ ਸਾਡੇ ਸਰਪੰਚ ਜਿੱਤਿਆ। ਕਿਹੜਾ ਪਿੰਡ ਦੱਸੋ ਨਾ?
ਅੱਛਾ, ਇੱਕ ਇਹ ਦੱਸੋ, ਹੁਣ ਤੁਸੀਂ ਕੀ ਕੋਸ਼ਿਸ਼ ਕਰੋਗੇ ਕਿ ਜੇ ਪਿੰਡਾਂ ਵਿੱਚ ਜੇ ਕੋਈ ਲੋਕ ਵਿਰੋਧ ਕਰਦੇ ਨੇ, ਉਹ ਨਾ ਕਰਨ, ਤੁਸੀਂ ਅਜਿਹੇ ਕਿਹੜੇ ਕੰਮ ਕਰੋਗੇ?
ਦੇਖੋ, ਵਿਰੋਧ ਇਹ ਕਰਾਉਂਦੇ ਸੀਗੇ ਔਰ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਵਿਰੋਧ ਜਿਨ੍ਹਾਂ ਕੋਲੋਂ ਕਰਾ ਰਹੇ ਆ, ਇਹ ਵਿਰੋਧ ਨਾ ਕਰੋ। ਪੰਜ ਲੱਖ ਰੁਪਏ ਦਾ ਜਿਹੜਾ ਇਲਾਜ ਹੈ ਉਹ ਲੋਕਾਂ ਨੂੰ ਮਿਲਣਾ ਚਾਹੀਦਾ, ਘਰ ਬਣਾਉਣ ਦੇ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਮਿਲਣਾ ਚਾਹੀਦਾ, ਹਰ ਘਰ 'ਚ ਸਾਫ਼ ਪਾਣੀ ਜਿੱਦਾਂ ਬਾਕੀ ਸੂਬਿਆਂ 'ਚ ਜਾਂਦਾ ਉਹ ਜਾਣਾ ਚਾਹੀਦਾ, ਹਰ ਸ਼ਹਿਰ ਦੀ ਤਰੱਕੀ ਹੋਣੀ ਚਾਹੀਦੀ ਹੈ। ਔਰ ਭਾਰਤੀ ਜਨਤਾ ਪਾਰਟੀ ਨੇ ਅੱਜ ਤੱਕ ਕਦੀ ਵੀ ਕੋਈ ਵੀ ਇਹੋ ਜਿਹੀ ਯੋਜਨਾ ਨਹੀਂ ਚਲਾਈ ਜਿੱਦਾਂ ਕੇਜਰੀਵਾਲ ਜੀ ਨੇ ਹੁਣ ਅਨਾਉਂਸਮੈਂਟ ਕੀਤੀ ਸੀ, ਚੁਣਾਵੀ ਹਿੰਦੂ ਬਣ ਕੇ ਮੰਦਰਾਂ ਦੇ ਪੁਜਾਰੀਆਂ ਨੂੰ ਦੇਵਾਂਗੇ।
ਜੀ
ਸਾਡੇ ਲਈ ਪੁਜਾਰੀ ਵੀ ਦੇਖੋ, ਅਸੀਂ ਮੈਂ ਹਿੰਦੂ ਹਾਂ, ਮੈਨੂੰ ਗਰਵ ਹੈ ਹਿੰਦੂ ਹੋਣ ਤੇ।
ਜੀ।
ਜਿੱਥੇ ਮੇਰਾ ਮਤਲਬ ਮੇਰਾ ਨੈਤਿਕ ਜ਼ਿੰਮੇਵਾਰ ਫਰਜ਼ ਹੈ ਹਿੰਦੂ ਧਰਮ 'ਚ ਆਸਥਾ ਕਰਮ ਆਪਣਾ ਕਰਮ ਕਰਨਾ, ਪਰ ਮੇਰੀ ਨੈਤਿਕ ਜ਼ਿੰਮੇਵਾਰੀ ਹੈ ਚਾਹੇ ਕੋਈ ਜੈਨੀ ਹੋਏ, ਬੋਧੀ ਹੋਏ, ਪਾਰਸੀ ਹੋਏ, ਸਿੱਖ ਹੋਏ, ਈਸਾਈ ਹੋਏ, ਮੁਸਲਿਮ ਹੋਏ, ਉਹਨਾਂ ਦੇ ਵੀ ਅਧਿਕਾਰਾਂ ਦੀ ਰੱਖਿਆ ਕਰਨਾ ਇਹ ਨੇਤਾ ਦਾ, ਪਾਰਟੀ ਦਾ ਫਰਜ਼ ਹੁੰਦਾ।
ਫਰਜ਼।
ਔਰ ਸਾਡੀ ਸਰਕਾਰ ਨੇ ਚਾਹੇ ਆਯੁਸ਼ਮਾਨ ਯੋਜਨਾ ਚਲਾਈ, ਚਾਹੇ ਉਜਵਲਾ ਯੋਜਨਾ ਚਲਾਈ, ਚਾਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਚਲਾਈ, ਚਾਹੇ ਕੋਈ ਵੀ ਯੋਜਨਾ ਚਲਾਈ, ਉਹ ਕਿਸੇ ਇੱਕ ਕਿੱਤੇ ਲਈ ਨਹੀਂ ਚਲਾਈ, ਉਹ ਸਾਰਿਆਂ ਲਈ ਚਲਾਈ। ਤਾਂ ਹੀ ਅੱਜ ਮੋਦੀ ਜੀ ਏਜੰਡੇ ਨਾਲ ਚੱਲੇ ਸੀ, ਸਬਕਾ ਸਾਥ ਸਬਕਾ ਵਿਕਾਸ। ਅੱਜ ਕੀ ਹੈ? ਸਬਕਾ ਸਾਥ ਸਬਕਾ ਵਿਕਾਸ ਸਬਕਾ ਵਿਸ਼ਵਾਸ। ਅੱਜ ਦਿੱਲੀ 'ਚ ਮੁਸਲਿਮ ਸਮਾਜ ਨੇ ਵੀ ਵੋਟਾਂ ਪਾਈਆਂ।
ਅੱਛਾ, ਇੱਕ ਜਾਂਦੇ ਜਾਂਦੇ ਇਹ ਦੱਸੋ, ਕਾਂਗਰਸ ਖਾਤਾ ਵੀ ਨਹੀਂ ਖੋਲ ਸਕੀ, ਉਹਦੇ ਬਾਰੇ?
ਕਾਂਗਰਸ ਹੈ ਹੀ ਨਹੀਂ Punjab ਦੇ ਵਿੱਚ ਕਿਤੇ। ਇਦਾਂ ਨਾ ਜੀ, ਸਮੇਂ ਹੁੰਦਾ, Punjab ਦੇ ਅੰਦਰ ਲੋਕਾਂ ਨੂੰ ਵਿਕਲਪ ਨਹੀਂ ਨਜ਼ਰ ਆ ਰਿਹਾ ਸੀ, ਤਾਂ ਥੋੜੀ ਬਹੁਤੀ ਕਾਂਗਰਸ ਨਜ਼ਰ ਆਉਂਦੀ ਸੀ। Punjab ਦੇ ਅੰਦਰ ਮਜ਼ਬੂਤ ਵਿਕਲਪ ਦੇ ਤੌਰ ਤੇ ਭਾਰਤੀ ਜਨਤਾ ਪਾਰਟੀ ਬਣ ਕੇ ਉੱਭਰੇਗੀ ਪੰਜਾਬੀਆਂ ਦੇ ਲਈ। ਮੈਂ ਤੁਸੀਂ ਤਾਂ ਬਹੁਤ ਸੀਨੀਅਰ ਪੱਤਰਕਾਰ ਹੋ, ਅੱਜ ਤੱਕ ਪੰਜਾਬੀਆਂ ਦੇ ਲਈ ਸਭ ਤੋਂ ਵੱਡਾ ਘਾਣ ਕਾਂਗਰਸ ਨੇ ਕੀਤਾ। ਜੇ ਚੁਰਾਸੀ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਦਿੱਤੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਹਰ ਗੁਰੂ ਘਰ ਦੇ ਵਿੱਚ ਅਰਦਾਸ ਹੁੰਦੀ ਸੀ ਕਿ ਖੁੱਲੇ ਦਰਸ਼ਨ ਦੀਦਾਰ ਹੋਣ। ਜੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲਿਆ, ਹੋਰ ਵੀ ਸਰਕਾਰਾਂ ਰਹੀਆਂ ਖੋਲ ਸਕਦੀਆਂ ਸੀ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਖੋਲਿਆ। ਜੇ ਕਾਲੀ ਸੂਚੀ ਖਤਮ ਕੀਤੀ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤੀ। ਤੇ ਗੁਰੂ ਤੇਗ ਬਹਾਦਰ ਜੀ ਦਾ
ਜੀ
ਸ਼ਹੀਦੀ ਦਿਹਾੜਾ ਦਿਹਾੜਾ ਜਿਹੜਾ ਸੀ, ਉਹ ਦਿੱਲੀ ਲਾਲ ਕਿਲੇ ਤੇ ਮਨਾਇਆ ਗਿਆ। ਰੰਗਪੁਰੀ ਜੀ, ਉਹ ਮਨਾਉਣ ਦਾ ਇੱਕ ਸੰਦੇਸ਼ ਸੀ। ਉਹਦਾ ਸੰਦੇਸ਼ ਕੀ ਸੀ? ਉਹ ਲਾਲ ਕਿਲਾ ਸੀ ਜਿੱਥੋਂ ਕਿਹਾ ਜਾਂਦਾ ਸੀ ਕਿ ਜਿਹੜੇ ਜਨੇਊ ਹੈ ਉਹ ਕੱਟ ਕੇ ਲਿਆਓ।
ਜੀ
ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਆਦੇਸ਼ ਸਿਰ ਕਲਮ ਕਰਨ ਦਾ ਉੱਥੋਂ ਹੋਇਆ ਸੀ। ਤੇ ਜੇ ਅੱਜ ਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਉੱਥੇ ਮਨਾ ਕੇ ਇਹ ਸੰਦੇਸ਼ ਦਿੱਤਾ ਕਿ ਬੁਰਾਈ ਤੇ ਅੱਛਾਈ ਦੀ ਜਿੱਤ ਜਿਹੜੀ ਹੈ ਉਹ ਹੋ ਚੁੱਕੀ, ਸਥਾਪਨਾ ਹੋ ਚੁੱਕੀ, ਜ਼ੁਲਮੀਆਂ ਦੇ ਜ਼ੁਲਮ ਦਾ ਖਾਤਮਾ ਕਰਨੇ, ਇਹ ਸਾਡੀ ਸੋਚ ਹੈ। ਭਾਰਤੀ ਜਨਤਾ ਪਾਰਟੀ ਦੀ ਇਹੀ ਸੋਚ ਹੈ, ਸਰਵੇ ਭਵੰਤੂ ਸੁਖਿਨਾ, ਅਸੀਂ ਸਭ ਦਾ ਸੁੱਖ ਮੰਗਦੇ ਹਾਂ। ਅਸੀਂ ਗਿਆਰਵੀਂ ਤੋਂ ਪੰਜਵੀਂ ਅਰਥ ਵਿਵਸਥਾ ਤੇ ਆਏ, ਪੰਜਵੀਂ ਤੋਂ ਤੀਜੀ ਵੱਲ ਵੱਧ ਰਹੇ ਹਾਂ। ਅੱਜ ਦੁਨੀਆ ਦੇ ਅੰਦਰ ਪਹਿਲਾਂ ਸਾਨੂੰ ਦੇਖਣਾ ਪੈਂਦਾ ਸੀ, ਅੱਜ ਦੁਨੀਆ ਸਾਡੇ ਵੱਲ ਦੇਖ ਰਹੀ ਹੈ।
ਨਹੀਂ, ਪਰ ਜੇ ਹੁਣ ਦੁਨੀਆ ਦੀ ਗੱਲ ਤੁਸੀਂ ਕਰ ਹੀ ਲਈ ਹੈ, ਪਿੱਛੇ ਇੱਕ ਰਿਪੋਰਟ ਆਈ, ਦਸ ਸ਼ਕਤੀਸ਼ਾਲੀ ਦੇਸ਼ਾਂ 'ਚ ਭਾਰਤ ਦਾ ਨਾਮ ਨਹੀਂ ਆਇਆ।
ਤੁਸੀਂ ਇਹ ਵੀ ਦੇਖੋ ਪਹਿਲਾਂ ਅਸੀਂ ਕਿੱਥੇ ਸੀ, ਪਹਿਲਾਂ ਲਿਸਟ 'ਚ ਸੀਗੇ, ਪਹਿਲਾਂ ਅਸੀਂ ਲਿਸਟ 'ਚ ਸੀਗੇ, ਪਹਿਲਾਂ ਤਾਂ ਕੋਈ ਸਾਡਾ ਨਾਂ ਹੀ ਨਹੀਂ ਲੈਂਦਾ ਸੀ।
ਜੀ
ਤੁਸੀਂ ਚਿੰਤਾ ਨਾ ਲਾਓ, ਅਸੀਂ ਪਹਿਲੇ ਦਸਾਂ 'ਚ ਨਹੀਂ, ਪਹਿਲੇ ਦੋਵਾਂ ਜਾਣ ਵਾਲੇ ਦੇਸ਼ ਬਣਾਂਗੇ। ਅਗਲੇ ਦੋ ਹਜ਼ਾਰ ਸੰਤਾਲੀ 'ਚ ਵਿਕਸਿਤ ਭਾਰਤ ਹੋਏਗਾ। ਅਸੀਂ ਤੁਸੀਂ ਸਾਡੀ ਪੀੜ੍ਹੀ ਦੇਖੋ, ਕੋਈ ਵੀ ਕੰਮ ਬਣਨ ਨੂੰ ਟੀਚਾ ਲੈ ਕੇ ਚੱਲਨੇ, ਭਾਵੇਂ ਪਹਿਲਾਂ ਬਣ ਜੇ।
ਵੀਹ ਸਾਲ ਬਾਅਦ। ਪਰ ਲੋਕ ਤਾਂ ਜਲਦੀ ਜਲਦੀ ਬਦਲਾਵ ਕਰ ਦਿੰਦੇ ਨਾ, ਵੀਹ ਸਾਲ ਦਾ ਤੁਸੀਂ ਸੋਚ ਰਹੇ ਹੋ।
ਮੈਂ ਕਿਹਾ ਜੀ ਲੋਕਾਂ ਨੇ ਬਦਲਾਵ ਨਹੀਂ ਕੀਤਾ। ਤੁਸੀਂ ਇਹ ਦੇਖੋ, ਲੋਕਾਂ ਨੇ ਬਦਲਾਵ ਕੀਤਾ ਆਮ ਆਦਮੀ ਪਾਰਟੀ ਦਾ। ਅੱਜ ਲੋਕ ਸਾਡੇ ਪਹਿਲਾਂ ਦੋ ਮੋਬਾਈਲ ਮੈਨੂਫੈਕਚਰਿੰਗ ਯੂਨਿਟ ਸੀਗੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ, ਅੱਜ ਦੋ ਸੌ ਯੂਨਿਟ ਹੈ।
ਜੀ
ਪਹਿਲਾਂ ਸਾਡਾ ਅਸਲਾ ਬਰੂਦ ਜਿਹੜਾ ਹੈ ਉਹ ਸੌ ਪਰਸੈਂਟ ਇੰਪੋਰਟ ਹੁੰਦਾ ਸੀ, ਅੱਜ ਅਸੀਂ ਅੱਸੀ ਪਰਸੈਂਟ ਜਿਹੜਾ ਐਕਸਪੋਰਟ ਕਰ ਰਹੇ ਹਾਂ।
ਜੀ ਸਪੋਰਟ ਕਰ
ਪਹਿਲਾਂ ਜਿਹੜਾ ਪਲੇਗ ਦਾ ਟੀਕਾ ਜਿਹੜਾ ਸੀ, ਜਦੋਂ ਮਹਾਮਾਰੀ ਆਈ ਸੀ ਪਲੇਗ ਦੀ, ਵੀਹ ਸਾਲਾਂ ਬਾਅਦ ਟੀਕਾ ਆਇਆ ਸੀ, ਉਹ ਵੀ ਚੁਣਵਿਆਂ ਘਰਾਂ 'ਚ ਆਇਆ ਸੀ ਪਹਿਲਾਂ।
ਜੀ
ਅੱਜ ਅਸੀਂ ਇੱਕ ਡੇਢ ਸਾਲ ਦੇ ਅੰਦਰ ਕੋਵਿਡ ਦੀ ਵੈਕਸੀਨ ਤਿਆਰ ਕੀਤੀ, ਡੇਢ ਸੌ ਕਰੋੜ ਲੋਕਾਂ ਨੂੰ ਨਹੀਂ ਲਾਈ ਕੱਲੀ, ਡੇਢ ਸੌ ਮੁਲਕਾਂ ਨੂੰ ਭੇਜੀ।
ਜੀ
ਤੇ ਇਹ ਦੇਸ਼ ਦੀ ਤਰੱਕੀ ਹੈ ਨਾ ਜੀ। ਤੇ ਅੱਜ ਦੇਸ਼ ਸਾਡਾ ਹਰ ਕਿੱਤੇ 'ਚ, ਹਰ ਖੇਤਰ 'ਚ ਵੱਧ ਰਿਹਾ। ਦੇਖੋ ਦੋ ਹਜ਼ਾਰ ਸੰਤਾਲੀ ਦਾ ਟੀਚਾ ਰੱਖਿਆ, ਸਾਡਾ ਇਹ ਲਕਸ਼ ਹੈ।
ਜੀ
ਸਾਡਾ ਇਹ ਲਕਸ਼ ਨਹੀਂ ਹੈ ਕਿ ਮਾਂ ਵੀ ਐਮਪੀ, ਪੁੱਤ ਵੀ ਐਮਪੀ, ਧੀ ਵੀ ਐਮਪੀ।
ਜੀ
ਦਿਖਾਓ ਕਿਸੇ ਹੋਰ ਦੇ ਹੈਗੇ?
ਸਾਡਾ ਇਹ ਲਕਸ਼ ਨਹੀਂ ਹੈ ਪਤੀ ਵੀ ਐਮਪੀ, ਪਤਨੀ ਵੀ ਐਮਪੀ। ਸਮਾਜਵਾਦੀ ਪਾਰਟੀ ਅੱਜ ਸਾਡੇ ਪ੍ਰਧਾਨ ਪ੍ਰਧਾਨ ਮੰਤਰੀ ਦੇ ਪਰਿਵਾਰ ਦਾ ਕੋਈ ਰਾਜਨੀਤੀ। ਕੱਲ ਤੁਸੀਂ ਦੇਖਿਆ ਹੋਣਾ ਯੋਗੀ ਆਦਿੱਤਿਆਨਾਥ ਜੀ ਆਪਣੇ ਪਰਿਵਾਰਿਕ ਫੰਕਸ਼ਨ 'ਚ ਗਏ ਆ, ਉਹਨਾਂ ਦੇ ਪਰਿਵਾਰ ਨੂੰ ਦੇਖੋ ਤਾਂ ਸਹੀ, ਉਹਨਾਂ 'ਚ ਖੁਸ਼ੀ ਸੀ ਪਰ ਮਤਲਬ ਹੰਕਾਰ ਨਹੀਂ ਸੀ। ਆਪਾਂ ਦੋ ਹਜ਼ਾਰ ਸੰਤਾਲੀ ਇੱਕ ਟੀਚਾ ਹੈ, ਤੁਹਾਨੂੰ ਜਿਹੜਾ ਦੇਸ਼ ਦੋ ਹਜ਼ਾਰ ਤੀਹ ਦੇ ਵਿੱਚ ਸਾਡਾ ਆਤਮ ਨਿਰਭਰ ਭਾਰਤ ਨਜ਼ਰ ਆਏਗਾ। ਅੱਜ ਕਦੀ ਕਿਸੇ ਨੇ ਸੋਚਿਆ ਸੀ ਸਾਡੀ, ਅਸੀਂ ਤਾਂ ਬਹੁਤ ਛੋਟੇ ਸੀਗੇ, ਤੁਸੀਂ ਦੇਖਿਆ ਹੋਣਾ ਪਹਿਲਾਂ ਇੱਕ ਪੈਸੇਂਜਰ ਟ੍ਰੇਨ ਡੀਐਮਯੂ ਚੱਲ ਜਾਂਦੀ ਸੀ ਤਾਂ ਤੁਸੀਂ ਦੇਖੋ ਕਿੰਨੀ ਖੁਸ਼ੀ ਮਨਾਈ ਜਾਂਦੀ ਸੀ। ਅੱਜ ਡੀਐਮਯੂ ਨਹੀਂ, ਅੱਜ ਵੰਦੇ ਭਾਰਤ ਚੱਲੀ, ਵੰਦੇ ਭਾਰਤ ਉੱਥੇ ਤੱਕ ਚੱਲ ਗਈ ਕਸ਼ਮੀਰ ਤੱਕ, ਸ਼੍ਰੀਨਗਰ ਜਿੱਥੇ ਸੜਕ ਨਹੀਂ ਸੀ ਜਾਣ ਜੋਗੀ, ਅੱਜ ਉੱਥੇ ਸੜਕਾਂ ਵੀ ਆ, ਰੇਲ ਗੱਡੀ ਵੀ ਆ। ਔਰ ਇਹ ਦੇਸ਼ ਦੀ ਤਰੱਕੀ ਦੇ ਰਸਤੇ ਜਿਹੜੇ ਆ, ਕਹਿੰਦੇ ਆ ਨਾ ਕਿ ਜੈਸੀ ਨੀਅਤ ਹੁੰਦੀ ਹੈ ਉਹਦੀ ਨੀਤੀ ਬਣਦੀ ਹੈ ਤੇ ਨੀਤੀ ਸਾਥ ਦਿੰਦੀ ਹੈ। ਨਰਿੰਦਰ ਮੋਦੀ ਜੀ ਦੀ ਨੀਅਤ ਦੇਸ਼ ਦੀ ਤਰੱਕੀ ਲਈ ਹੈ। ਨਰਿੰਦਰ ਮੋਦੀ ਜੀ ਪਲ ਪਲ ਜਿਹੜਾ ਹਰ ਸਾਹ ਦੇਸ਼ ਦੀ ਤਰੱਕੀ ਲਈ ਲੈ ਰਹੇ, ਉਹਨਾਂ ਨੇ ਆਪਣੇ ਪਰਿਵਾਰ ਲਈ ਤਾਂ ਕੁਝ ਨਹੀਂ ਕਰਨਾ, ਉਹਨਾਂ ਦਾ ਪਰਿਵਾਰ ਉਦਾਂ ਹੀ ਰਹਿ ਰਿਹਾ। ਸਾਡੇ ਸਾਰੇ ਮੁੱਖ ਮੰਤਰੀ, ਚਾਹੇ ਸ਼ਿਵਰਾਜ ਸਿੰਘ ਚੌਹਾਨ ਜੀ ਰਹੇ, ਚਾਹੇ ਨਾਇਬ ਸਿੰਘ ਸੈਣੀ ਜੀ ਹੈ, ਚਾਹੇ ਯੋਗੀ ਆਦਿੱਤਿਆਨਾਥ ਜੀ ਹੈ, ਤੁਸੀਂ ਭਜਨ ਲਾਲ ਜੀ ਹੈ, ਮੋਹਨ ਮੋਹਨ ਯਾਦਵ ਜੀ ਹੈ, ਕੋਈ ਦੇਖੋ ਤੁਹਾਨੂੰ ਕੋਈ ਇਹੋ ਜਿਹਾ ਨਜ਼ਰ ਨਹੀਂ ਆਊਗਾ ਜਿਹਦਾ ਭਰਾ, ਭਤੀਜਾ, ਭਾਂਜਾ ਰਾਜਨੀਤੀ ਜਾਊਗਾ। ਔਰ ਮੈਂ ਤੁਹਾਡੇ ਮਾਧਿਅਮ ਨਾਲ ਵਾਇਸ ਆਫ Punjab, ਕਿਉਂਕਿ ਨਾਮ ਹੀ ਬਹੁਤ ਵਧੀਆ ਹੈ, ਇਹ ਤੁਹਾਡੀ ਵਾਇਸ ਆਫ Punjab ਇਹ Punjab ਦੀ ਆਵਾਜ਼ ਬਣੇਗੀ ਔਰ Punjab 'ਚ ਬਦਲ ਬਦਲਾਵ ਆਏਗਾ, ਭਾਰਤੀ ਜਨਤਾ ਪਾਰਟੀ ਦੀ ਪੂਰਨ ਬਹੁਮਤ ਦੀ ਸਰਕਾਰ ਬਣੇਗੀ, Punjab ਦੀ ਤਰੱਕੀ ਦੇ ਰਾਹ ਖੁੱਲਣਗੇ, ਅਮਨ ਸ਼ਾਂਤੀ ਭਾਈਚਾਰਾ ਬਣੇਗਾ, ਨਸ਼ਾਖੋਰੀ, ਗੁੰਡਾਗਰਦੀ, ਗੈਂਗਸਟਰ ਰਾਜ, ਫਰੌਤੀਆਂ ਦਾ ਰਾਜ ਜਿਹੜਾ ਉਹ ਖਤਮ ਹੋਏਗਾ ਤੇ ਭਾਰਤੀ ਜਨਤਾ ਪਾਰਟੀ ਦੀ ਰਾਜ 'ਚ ਹੋਏਗਾ।
ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੇ ਜਨਰਲ ਸੈਕਟਰੀ ਅਸ਼ੋਕ ਸਰੀਨ ਹਿੱਕੀ ਜੀ ਨੇ ਦੱਸਿਆ ਕਿ ਬਦਲਾਵ ਆਇਆ ਤੇ Punjab 'ਚ ਵੀ ਜਲਦ ਹੀ ਬਦਲਾਵ ਆਏਗਾ। ਕੈਮਰਾਮੈਨ ਸਾਹਿਲ ਕਸ਼ਿਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।